ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਧਰਤੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ, ਉਸ ਦਿਨ ਪੂਰਨਮਾਸੀ ਦਾ ਦਿਨ ਸੀ। ਉਸ ਦਿਨ ਚੰਦਰਮਾ ਪੂਰਾ ਸੀ। ਜਦੋਂ ਵੀ ਉਸ ਧਰਤੀ ਤੇ ਅਵਤਾਰ ਆਏ ਨੇ, ਉਦੋਂ ਜਾਂ ਤਾਂ ਮੱਸਿਆ ਦਾ ਦਿਨ ਹੁੰਦਾ ਸੀ ਜਾਂ ਕੋਈ ਹੋਰ ਹੁੰਦਾ ਸੀ, ਭਾਵ ਉਸ ਦਿਨ ਚੰਦਰਮਾ ਘਟਦਾ ਵੱਧਦਾ ਸੀ। ਪਰ ਜਿਸ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਧਰਤੀ ਤੇ ਆਏ, ਉਸ ਦਿਨ ਜਿਹੜਾ ਚੰਦ ਸੀ ਉਹ ਪੂਰਨ ਸੀ, ਸੰਪੂਰਨ ਸੀ। ਹੁਣ ਇਹਦਾ ਕਾਰਨ ਇਹ ਵੀ ਸੀ, ਸਮੇਂ ਦੇ ਨਾਲ ਕਈਆਂ ਦੀ ਵਡਿਆਈ ਘਟੀ ਅਤੇ ਕਈਆਂ ਦੀ ਵਧੀ, ਪਰ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਪੂਰਨਮਾਸੀ ਦੇ ਚੰਦ ਵਾਂਗ ਸੰਪੂਰਨ ਹੈ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਸੋ ਪੁੰਨਿਆ ਵਾਲੀ ਰਾਤ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਆਗਮਨ ਇਸ ਧਰਤੀ ਤੇ ਹੋਇਆ। ਗੁਰੂ ਪਾਤਸ਼ਾਹ ਜੀ ਦੇ ਆਗਮਨ ਦਾ ਪ੍ਰਸੰਗ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਹਨ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਬਾਰ ਦੇਸ਼ ਹੈ। ਬਾਰ ਦੇਸ਼ ਦੇ ਇੱਕ ਪਾਸੇ ਰਾਵੀ ਵਗਦੀ ਹੈ ਅਤੇ ਇੱਕ ਪਾਸੇ ਚਨਾਬ ਵਗਦੀ ਹੈ। ਮਹਾਰਾਜ, ਉਸ ਬਾਰ ਦੇਸ਼ ਦੇ ਵਿੱਚ ਇੱਕ ਨਗਰੀ ਹੈ ਜਿਸ ਦਾ ਨਾਮ ਤਲਵੰਡੀ ਹੈ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਤਲਵੰਡੀ ਬਹੁਤ ਭਾਗਾਂ ਵਾਲੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਆਗਮਨ ਤੋਂ ਪਹਿਲਾਂ ਹੀ ਉੱਥੋਂ ਦੇ ਲੋਕਾਂ ਦੇ ਬਹੁਤ ਰੋਗ ਕੱਟੇ ਗਏ। ਉਸੀ ਤਲਵੰਡੀ ਦੇ ਵਿੱਚ ਗੁਰੂ ਮਹਾਰਾਜ ਜੀਓ ਇੱਕ ਬਹੁਤ ਭਲੀ ਕੁੱਲ ਰਹਿੰਦੀ ਹੈ, ਭਾਵ ਬਹੁਤ ਵੱਡੀ ਕੁੱਲ ਰਹਿੰਦੀ ਹੈ, ਬੇਦੀਆਂ ਦੀ ਕੁੱਲ। ਸਾਰੇ ਤਲਵੰਡੀ ਦੇ ਵਿੱਚ ਬੇਦੀ ਪ੍ਰਸਿੱਧ ਸਨ। ਸਾਰੇ ਬੇਦੀਆਂ ਦੀ ਬਹੁਤ ਉਸਤਤ ਕਰਦੇ ਨੇ। ਉਹ ਬੇਦੀਆਂ ਦੀ ਕੁੱਲ ਦੇ ਵਿੱਚ ਜਨਮ ਹੋਇਆ ਸੀ ਸ਼ਿਵ ਰਾਮ ਜੀ ਦਾ। ਹੁਣ ਸਾਧ ਸੰਗਤ ਜੀ, ਸ਼ਿਵ ਰਾਮ ਕੌਣ ਸਨ? ਸਾਧ ਸੰਗਤ ਜੀ, ਸ਼ਿਵ ਰਾਮ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਾਦਾ ਜੀ ਸਨ। ਕਹਿੰਦੇ ਨੇ ਸਾਧ ਸੰਗਤ ਜੀ, ਭਾਈ ਸ਼ਿਵ ਰਾਮ ਜੀ ਸ਼ਸਤਰਧਾਰੀ ਯੋਧੇ ਸਨ, ਪਰ ਪਤਾ ਨਹੀਂ ਕਿ ਕੀ ਗੱਲ ਹੈ, ਉਹਨਾਂ ਦੇ ਮਨ ਦੇ ਵਿੱਚ ਹੁਣ ਟਿਕਾਊ ਆਉਣਾ ਸ਼ੁਰੂ ਹੋ ਗਿਆ। ਇਹ ਗੱਲ ਦਾ ਸ਼ਿਵ ਰਾਮ ਜੀ ਨੂੰ ਵੀ ਪਤਾ ਨਹੀਂ। ਸਾਧ ਸੰਗਤ ਜੀ, ਇਸ ਕੁਲ ਦਾ ਟਿਕਿਆ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਸ ਕੁਲ ਦੇ ਵਿੱਚ ਅਵਤਾਰ ਲੈਣਾ।
ਸੋ ਸ਼ਿਵ ਰਾਮ ਜੀ ਨੂੰ ਇਹ ਨਹੀਂ ਸੀ ਪਤਾ ਕਿ ਮੇਰੇ ਵੱਡੇ ਪੁੱਤਰ ਦੇ ਘਰੇ ਪਰਮਾਤਮਾ ਨੇ ਅਵਤਾਰ ਲੈਣਾ ਹੈ। ਇਸ ਗੱਲ ਦਾ ਭਾਈ ਸ਼ਿਵ ਰਾਮ ਜੀ ਨੂੰ ਅੰਦਾਜ਼ਾ ਨਹੀਂ ਸੀ। ਸਾਧ ਸੰਗਤ ਜੀ, ਜਿਹੜਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿੱਖ ਹੈ, ਉਹਦੇ ਕਿੰਨੇ ਵੱਡੇ ਭਾਗ ਹੋਣਗੇ ਉਸ ਬਾਰੇ ਅਸੀਂ ਕਹਿ ਨਹੀਂ ਸਕਦੇ। ਅਤੇ ਇਹ ਸੋਚਣ ਵਾਲੀ ਗੱਲ ਹੈ ਕਿ ਜਿਹੜੇ ਭਾਈ ਸ਼ਿਵ ਰਾਮ ਜੀ, ਜੋ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਾਦਾ ਜੀ ਸਨ, ਉਹਨਾਂ ਦੇ ਕਿੰਨੇ ਵੱਡੇ ਭਾਗ ਹੋਣਗੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਾਦਾ ਜੀ ਬਣੇ। ਸੋ ਸ਼ਿਵ ਰਾਮ ਜੀ ਦਾ ਵਿਆਹ ਹੋਇਆ ਬਨਾਰਸੀ ਜੀ ਦੇ ਨਾਲ। ਉਹਨਾਂ ਨੇ ਮਾਤਾ ਬਨਾਰਸੀ ਜੀ ਕੌਣ ਸਨ? ਇਹ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਦਾਦੀ ਜੀ। ਮਾਤਾ ਬਨਾਰਸੀ ਜੀ ਦੇ ਕੁੱਖੋਂ ਦੋ ਪੁੱਤਰਾਂ ਦਾ ਜਨਮ ਹੋਇਆ। ਬਨਾਰਸੀ ਜੀ ਦੇ ਕੁੱਖੋਂ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ। ਵੱਡੇ ਪੁੱਤਰ ਦਾ ਨਾਮ ਮਹਿਤਾ ਕਾਲੂ ਅਤੇ ਛੋਟੇ ਪੁੱਤਰ ਦਾ ਨਾਮ ਭਾਈ ਲਾਲੂ ਹੈ ਜੀ। ਸਾਧ ਸੰਗਤ ਜੀ, ਕਹਿੰਦੇ ਨੇ ਭਾਈ ਮਹਿਤਾ ਕਾਲੂ ਜੀ ਨੇ 100 ਜਨਮ ਭਗਤੀ ਕੀਤੀ ਸੀ ਅਤੇ ਮਹਾਰਾਜ ਪਰਮੇਸ਼ਰ ਜੀ ਨੂੰ ਇਹ ਬੇਨਤੀ ਕੀਤੀ ਸੀ ਕਿ ਮਹਾਰਾਜ, ਤੁਸੀਂ ਮੇਰੇ ਘਰ ਪੁੱਤਰ ਬਣ ਕੇ ਪੈਦਾ ਹੋ। ਸੋ ਮਹਿਤਾ ਕਾਲੂ ਜੀ ਦੀ ਪੂਰਬਲੇ ਜਨਮਾਂ ਦੀ ਇਹ ਭਗਤੀ ਸੀ। ਸਾਧ ਸੰਗਤ ਜੀ, ਕਹਿੰਦੇ ਨੇ ਭਾਈ ਮਹਿਤਾ ਕਾਲੂ ਜੀ ਅਤੇ ਰਾਏ ਬੁਲਾਰ ਜੀ ਨੇ, ਇਹਨਾਂ ਦੋਵਾਂ ਨੇ ਪਿਛਲੇ ਜਨਮਾਂ ਵਿੱਚ ਇਕੱਠਿਆਂ ਭਗਤੀ ਕੀਤੀ ਸੀ। ਜਦੋਂ ਰਾਏ ਬੁਲਾਰ ਜੀ ਨੂੰ ਪਰਮੇਸ਼ਰ ਜੀ ਨੇ ਪੁੱਛਿਆ ਕੀ ਚਾਹੀਦਾ ਹੈ, ਤਾਂ ਰਾਏ ਬੁਲਾਰ ਜੀ ਨੇ ਪ੍ਰੇਮਾ ਭਗਤੀ ਮੰਗੀ ਸੀ। ਅਤੇ ਜਦੋਂ ਭਾਈ ਮਹਿਤਾ ਕਾਲੂ ਜੀ ਨੂੰ ਪਿਛਲੇ ਜਨਮਾਂ ਵਿੱਚ ਪੁੱਛਿਆ ਸੀ ਕਿ ਕੀ ਚਾਹੀਦਾ ਹੈ, ਤਾਂ ਮਹਿਤਾ ਕਾਲੂ ਜੀ ਨੇ ਕਿਹਾ ਸੀ ਕਿ ਮਹਾਰਾਜ, ਮੈਂ ਆਪ ਜੀ ਦੇ ਸਰਗੁਣ ਸਰੂਪ ਦੇ ਦਰਸ਼ਨ ਕਰਾਂ। ਉਦੋਂ ਪਰਮੇਸ਼ਰ ਨੇ ਕਿਹਾ ਵੀ ਤੁਹਾਨੂੰ ਮੰਗਣੀ ਤਾਂ ਪੈਣਾ ਪ੍ਰੇਮਾ ਭਗਤੀ ਚਾਹੀਦੀ ਸੀ, ਪਰ ਤੁਸੀਂ ਸਰਗੁਣ ਸਰੂਪ ਦੇ ਦਰਸ਼ਨ ਮੰਗੇ ਨੇ। ਹੁਣ ਸਾਧ ਸੰਗਤ ਜੀ, ਇਹ ਸਰਗੁਣ ਸਰੂਪ ਕੀ ਹੁੰਦਾ ਹੈ? ਜਿਹੜਾ ਤਾਂ ਨਿਰਗੁਣ ਸਰੂਪ ਹੁੰਦਾ ਹੈ, ਉਹ ਅੱਖਾਂ ਨਾਲ ਨਹੀਂ ਦਿਸਦਾ, ਅਤੇ ਸਰਗੁਣ ਸਰੂਪ ਉਹ ਹੁੰਦਾ ਹੈ ਜੋ ਅੱਖਾਂ ਨਾਲ ਦਿਸ ਪੈਂਦਾ ਹੈ। ਇਹ ਦੋਨੋਂ ਰੂਪ ਉਸ ਅਕਾਲ ਪੁਰਖ ਪਰਮੇਸ਼ਰ ਜੀ ਦੇ ਹਨ। ਇਹ ਦੋਨੋਂ ਰੂਪਾਂ ਦੇ ਵਿੱਚ ਪਰਮੇਸ਼ਰ ਜੀ ਵਿਚਰਦੇ ਹਨ। ਸੋ ਭਾਈ ਮਹਿਤਾ ਕਾਲੂ ਜੀ ਨੇ ਆਪਣੇ ਪਿਛਲੀ ਜਨਮਾਂ ਵਿੱਚ ਪਰਮੇਸ਼ਰ ਜੀ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ, ਮੈਨੂੰ ਆਪ ਜੀ ਦੇ ਸਰਗੁਣ ਸਰੂਪ ਦੇ ਦਰਸ਼ਨ ਹੋਣ। ਜਿਵੇਂ ਸਾਧ ਸੰਗਤ ਜੀ, ਅਸੀਂ ਆਮ ਤੌਰ 'ਤੇ ਦੁਨੀਆ ਵਿੱਚ ਵਿਚਰਦੇ ਹਾਂ, ਇੱਕ ਦੂਜੇ ਨੂੰ ਵੇਖਦੇ ਹਾਂ, ਇੱਕ ਦੂਜੇ ਦੀਆਂ ਗੱਲਾਂ ਬਾਤਾਂ ਨੂੰ ਸੁਣਦੇ ਹਾਂ, ਬੋਲਦੇ ਹਾਂ ਇੱਕ ਦੂਜੇ ਨਾਲ। ਇਹ ਸਾਧ ਸੰਗਤ ਜੀ, ਸਰਗੁਣ ਸਰੂਪ ਭਾਈ ਮਹਿਤਾ ਕਾਲੂ ਜੀ ਕਹਿੰਦੇ, ਮਹਾਰਾਜ, ਮੈਂ ਵੀ ਆਪ ਜੀ ਦੇ ਸਰੂਪ ਦੇ ਵਿੱਚ, ਸਰਗੁਣ ਰੂਪ ਦੇ ਵਿੱਚ ਦਰਸ਼ਨ ਕਰਨਾ ਚਾਹੁੰਦਾ ਹਾਂ। ਤਾਂ ਉਦੋਂ ਪਰਮੇਸ਼ਰ ਜੀ ਨੇ ਆਖਿਆ, ਤਪੀਸਰ ਮੰਗਣੀ ਤਾਂ ਮੈਨੂੰ ਪ੍ਰੇਮਾ ਭਗਤੀ ਚਾਹੀਦੀ ਸੀ, ਪਰ ਤੁਸੀਂ ਸਰਗੁਣ ਸਰੂਪ ਦਰਸ਼ਨ ਮੰਗੇ ਨੇ। ਤਾਂ ਪਰਮੇਸ਼ਰ ਕਹਿੰਦੇ, ਤੈਨੂੰ ਅਸੀਂ ਸਰਗੁਣ ਸਰੂਪ ਦੇ ਦਰਸ਼ਨ ਤਾਂ ਕਰਾ ਦੇਵਾਂਗੇ ਬਹੁਤ ਲੰਮੇ ਸਮੇਂ ਵਾਸਤੇ, ਪਰ ਇੱਕ ਗੱਲ ਚੇਤਾ ਰੱਖੀਂ, ਤੂੰ ਸਾਨੂੰ ਪਛਾਣ ਨਹੀਂ ਸਕੇਗਾ। ਸਾਧ ਸੰਗਤ ਜੀ, ਇਹੀ ਬਚਨ ਪਰਮੇਸ਼ਰ ਜੀ ਦੇ ਸੱਚੇ ਹੋਏ। ਮਹਿਤਾ ਕਾਲੂ ਜੀ ਅੰਤਲੇ ਸਮੇਂ ਤੱਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਛਾਣ ਨਹੀਂ ਸਕੇ। ਪਰਮੇਸ਼ਰ ਜੀ ਦੇ ਇਹ ਵੀ ਬਚਨ ਹੋਏ ਸਨ ਕਿ ਤੁਸੀਂ ਨਹੀਂ ਸਾਨੂੰ ਪਛਾਣ ਸਕੋਗੇ, ਅਸੀਂ ਤੁਹਾਨੂੰ ਪਛਾਣ ਕਰਾਵਾਂਗੇ। ਸਾਧ ਸੰਗਤ ਜੀ, ਜਦੋਂ ਭਾਈ ਮਹਿਤਾ ਕਾਲੂ ਜੀ ਦਾ ਅੰਤਿਮ ਸਮਾਂ ਆਇਆ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਪਛਾਣ ਕਰਾਈ ਸੀ ਕਿ ਅਸੀਂ ਕੌਣ ਹਾਂ। ਓਨੇ ਸਮੇਂ ਤੱਕ ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਛਾਣ ਨਹੀਂ ਸਕੇ ਕਿ ਉਹ ਕੌਣ ਨੇ। ਉਹ ਤਾਂ ਸਾਰੀ ਉਮਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਿਰਫ ਆਪਣਾ ਪੁੱਤਰ ਸਮਝਦੇ ਰਹੇ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਾਦਾ ਜੀ ਭਾਈ ਸ਼ਿਵ ਰਾਮ ਜੀ ਅਤੇ ਦਾਦੀ ਜੀ ਮਾਤਾ ਬਨਾਰਸੀ ਜੀ ਦੇ ਘਰੋਂ ਦੋ ਪੁੱਤਰ ਹੋਏ, ਭਾਈ ਮਹਿਤਾ ਕਾਲੂ ਜੀ ਅਤੇ ਭਾਈ ਲਾਲੂ ਜੀ। ਸਾਧ ਸੰਗਤ ਜੀ, ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਭਾਈ ਬਾਲਾ ਜੀ ਕਹਿੰਦੇ ਨੇ, ਮਹਾਰਾਜ ਗੁਰੂ ਅੰਗਦ ਦੇਵ ਜੀ ਸੱਚੇ ਪਾਤਸ਼ਾਹ ਜੀਓ, ਮੈਂ ਤਲਵੰਡੀ ਦੇ ਪਸ਼ੂਆਂ ਦੇ ਵੀ ਪੈਰੀਂ ਹੱਥ ਲਾਵਾਂ, ਇਹ ਮੇਰਾ ਦਿਲ ਕਰਦਾ ਹੈ। ਕਿਉਂ? ਕਿਉਂਕਿ ਉਹਨਾਂ ਪਸ਼ੂਆਂ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਿੱਤ ਦਰਸ਼ਨ ਕਰਨੇ ਨੇ। ਸਾਧ ਸੰਗਤ ਜੀ, ਭਾਵੇਂ ਕੋਈ ਵੀ ਹੋਵੇ, ਉੱਥੇ ਕੋਈ ਮੱਝ ਹੈ, ਕੋਈ ਗਾਂ ਹੈ, ਜਿਹੜਾ ਮਰਜ਼ੀ ਪਸ਼ੂ ਹੋਵੇ, ਕਰਨੇ ਤਾਂ ਉਹਨੇ ਸਾਧ ਸੰਗਤ ਜੀ ਗੁਰੂ ਨਾਨਕ ਦੇ ਦਰਸ਼ਨ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਜਾਮੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਲਿਖਦੇ ਨੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਭਾਈ, ਜਿਨ੍ਹਾਂ ਮਨੁੱਖਾਂ ਨੇ ਗੁਰੂ ਨਾਨਕ ਦੇ ਉਪਦੇਸ਼ਾਂ ਨੂੰ ਸੁਣਿਆ ਹੈ ਅਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਰਸ਼ਨ ਕੀਤੇ ਨੇ, ਉਹ ਮੁੜ ਕਦੇ ਜਨਮ ਤੇ ਮਰਨ ਵਿੱਚ ਗੇੜ ਨਹੀਂ ਪੈਂਦੇ। ਸੋ ਕਿਸੇ ਪਸ਼ੂ ਨੇ ਵੀ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਨੇ ਤਾਂ ਉਸ ਪਸ਼ੂ ਦੇ ਵੀ ਗੁਰੂ ਪਾਤਸ਼ਾਹ ਜੀ ਨੇ ਜਨਮ ਮਰਨ ਦੇ ਗੇੜ ਕੱਟ ਦਿੱਤੇ ਨੇ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਦੀ ਇਹ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਸੁਣਾ ਰਹੇ ਨੇ। ਤੇ ਉੱਥੇ ਹੋਰ ਕੌਣ-ਕੌਣ ਸੁਣਾ ਰਿਹਾ? ਉੱਥੇ ਬਾਬਾ ਬੁੱਢਾ ਸਾਹਿਬ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਇਹ ਅਵਤਾਰ ਪੁਰਬ ਦੀ ਕਥਾ ਨੂੰ ਸੁਣਦੇ ਪਏ ਨੇ। ਉੱਥੇ ਬ੍ਰਹਮ ਗਿਆਨੀ ਭਾਈ ਪਾਰੋ ਜੀ ਸੁਣਦੇ ਪਏ ਨੇ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਆਪ ਇਹ ਕਥਾ ਸੁਣ ਰਹੇ ਨੇ। ਭਾਈ ਬਾਲਾ ਜੀ ਇਹ ਕਥਾ ਕਰ ਰਹੇ ਨੇ ਅਤੇ ਭਾਈ ਪੈੜਾ ਮੋਖਾ ਇਹ ਸਾਰੀ ਕਥਾ ਨੂੰ ਲਿਖੀ ਜਾ ਰਹੇ ਨੇ। ਸੋ ਕਹਿੰਦੇ ਨੇ, ਜਦੋਂ ਭਾਈ ਸ਼ਿਵ ਰਾਮ ਜੀ, ਜੋ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਾਦਾ ਜੀ ਨੇ, ਉਹਨਾਂ ਨੇ ਵੇਖਿਆ ਸਾਡਾ ਵੱਡਾ ਪੁੱਤਰ ਵੱਡਾ ਹੋ ਰਿਹਾ ਹੈ, ਤਾਂ ਉਹਨਾਂ ਨੇ ਭਾਈ ਮਹਿਤਾ ਕਾਲੂ ਜੀ ਦਾ ਵਿਵਾਹ ਬਹੁਤ ਵੱਡੇ ਭਾਗਾਂ ਵਾਲੀ ਇਸਤਰੀ ਦੇ ਨਾਲ ਕਰਵਾਉਣਾ ਅਤੇ ਉਸ ਵੱਡੇ ਭਾਗਾਂ ਵਾਲੀ ਇਸਤਰੀ ਦਾ ਨਾਮ ਕੀ ਹੈ? ਉਹਨਾਂ ਦਾ ਨਾਮ ਹੈ ਮਾਤਾ ਤ੍ਰਿਪਤਾ ਜੀ। ਭਾਈ ਬਾਲਾ ਜੀ ਕਹਿੰਦੇ, ਹੇ ਅੰਗਦ ਪਾਤਸ਼ਾਹ ਜੀ, ਜਿਵੇਂ ਭਾਈ ਮਹਿਤਾ ਕਾਲੂ ਜੀ ਨੇ ਆਪਣੀ ਪੂਰਬਲੇ ਜਨਮਾਂ ਦੇ ਵਿੱਚ ਬਹੁਤ ਭਾਰੀ ਕਠਨ ਜਪ ਤਪ ਕੀਤਾ ਸੀ, ਉਵੇਂ ਹੀ ਮਾਤਾ ਤ੍ਰਿਪਤਾ ਜੀ ਨੇ ਵੀ ਆਪਣੇ ਪੂਰਬਲੇ ਜਨਮਾਂ ਦੇ ਵਿੱਚ ਬਹੁਤ ਭਾਰੀ ਅਤੇ ਕਠਨ ਜਪ ਤਪ ਕੀਤਾ ਸੀ। ਸਾਧ ਸੰਗਤ ਜੀ, ਇਹ ਦੋਨਾਂ ਦੀ ਇਹ ਇੱਛਾ ਸੀ ਕਿ ਅਸੀਂ ਪਰਮੇਸ਼ਰ ਦੇ ਸਰਗੁਣ ਰੂਪ ਦੇ ਵਿੱਚ ਦਰਸ਼ਨ ਕਰੀਏ ਅਤੇ ਕਿਵੇਂ ਪਰਮੇਸ਼ਰ ਤੇ ਕਿਰਪਾ ਹੋਈ, ਪਰਮੇਸ਼ਰ ਜੀ ਨੇ ਇਹਨਾਂ ਦੋਨਾਂ ਨੂੰ ਇੱਕ ਸੂਤਰ ਵਿੱਚ ਬੰਨ੍ਹ ਦਿੱਤਾ। ਸਾਧ ਸੰਗਤ ਜੀ, ਕਹਿੰਦੇ ਨੇ ਇਸ ਜੋੜੀ ਨੇ ਪੂਰਬਲੇ ਜਨਮਾਂ ਦੇ ਵਿੱਚ ਬਹੁਤ ਲੰਮੇ ਸਮੇਂ ਵਾਸਤੇ ਪਰਮੇਸ਼ਰ ਦੇ ਵਿੱਚ ਮਨ ਜੋੜੀ ਰੱਖਿਆ, ਪਰਮੇਸ਼ਰ ਦੀ ਭਗਤੀ ਕੀਤੀ। ਹੁਣ ਸਾਧ ਸੰਗਤ ਜੀ, ਤਲਵੰਡੀ ਦਾ ਰਾਜਾ ਕੌਣ ਸੀ? ਤਲਵੰਡੀ ਦਾ ਰਾਜਾ ਦਾ ਨਾਮ ਰਾਏ ਬੁਲਾਰ ਸੀ। ਰਾਏ ਬੁਲਾਰ ਤੇ ਭਾਈ ਮਹਿਤਾ ਕਾਲੂ ਜੀ ਦਾ ਪਿਆਰ ਸਕੇ ਭਰਾਵਾਂ ਵਾਂਗ ਸੀ। ਸਾਧ ਸੰਗਤ ਜੀ, ਰਾਏ ਬੁਲਾਰ ਤਲਵੰਡੀ ਦਾ ਰਾਜਾ ਅਤੇ ਭਾਈ ਮਹਿਤਾ ਕਾਲੂ ਜੀ ਪਟਵਾਰੀ ਨੇ, ਪਰ ਦੋਨਾਂ ਦੇ ਵਿੱਚ ਪਿਆਰ ਇਹੋ ਜਿਹਾ ਜਿਵੇਂ ਸਕੇ ਭਰਾਵਾਂ ਵਿੱਚ ਹੁੰਦਾ। ਰਾਏ ਬੁਲਾਰ ਨੇ ਪਟਵਾਰ ਦਾ ਕੰਮ ਸ਼ੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਨੂੰ ਦਿੱਤਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਮਾਇਆ ਦੀ ਬਿਲਕੁਲ ਵੀ ਕਮੀ ਨਹੀਂ ਸੀ।
ਬਾਲਾ ਜੀ ਕਹਿੰਦੇ, ਫਿਰ ਕੁਝ ਸਮਾਂ ਪਾ ਕੇ ਭਾਈ ਮਹਿਤਾ ਕਾਲੂ ਜੀ ਦੇ ਘਰੇ ਇੱਕ ਪੁੱਤਰੀ ਦਾ ਜਨਮ ਹੁੰਦਾ ਹੈ ਅਤੇ ਨਾਨਕਿਆਂ ਦੇ ਘਰੇ ਜਨਮ ਹੋਣ ਕਰਕੇ ਉਹਦਾ ਨਾਮ ਨਾਨਕੀ ਪਿਆ ਸੀ। ਸਾਧ ਸੰਗਤ ਜੀ, ਕਵੀ ਭਾਈ ਸੰਤੋਖ ਸਿੰਘ ਜੀ ਜੋ ਬੇਬੇ ਨਾਨਕੀ ਜੀ ਬਾਰੇ ਬੋਲਦੇ ਨੇ, ਉਹ ਸੁਣਨ ਵਾਲਾ ਹੈ। ਬੇਬੇ ਨਾਨਕੀ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ 5 ਸਾਲ ਵੱਡੇ ਸਨ, ਪਰ ਤਦ ਹੀ ਉਹ ਗੁਰੂ ਮਹਾਰਾਜ ਜੀ ਨੂੰ ਇੰਨਾ ਪਿਆਰ ਕਰਦੇ ਸੀ। ਉਹ ਤਾਂ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ ਹੁੰਦੇ ਸੀ, ਮੈਨੂੰ ਆਪ ਜੀ ਆਪਣੇ ਚਰਨਾਂ ਦੇ ਵਿੱਚ ਹੱਥ ਲਾ ਲੈਣ ਦਿਓ। ਪਰ ਗੁਰੂ ਪਾਤਸ਼ਾਹ ਕਹਿੰਦੇ ਹੁੰਦੇ ਸੀ, ਬੇਬੇ ਜੀ ਤੁਸੀਂ ਸਾਡੇ ਤੋਂ ਵੱਡੇ ਹੋ, ਤੁਸੀਂ ਸਾਡੇ ਪੈਰੀਂ ਹੱਥ ਕਿਉਂ ਲਾਓਗੇ? ਤਾਂ ਉਦੋਂ ਬੇਬੇ ਨਾਨਕੀ ਜੀ ਇਹ ਜਵਾਬ ਦਿੰਦੇ ਸੀ, ਨਾਨਕ ਜੀ ਤੁਸੀਂ ਮੇਰੇ ਵੀਰ ਨਹੀਂ, ਤੁਸੀਂ ਮੇਰੇ ਪੀਰ ਹੋ। ਜੇ ਅਸੀਂ ਇੱਕ ਮਾਂ ਦੇ ਪਿਓ ਦੇ ਜਨਮੇ ਆ, ਪਰ ਤੁਸੀਂ ਮੇਰੇ ਮੁਰਸ਼ਿਦ ਹੋ ਤੇ ਮੈਂ ਤੁਹਾਡੀ ਮੁਰੀਦ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਿੱਖ ਜੇ ਕੋਈ ਹੋਇਆ ਤਾਂ ਉਹ ਬੇਬੇ ਨਾਨਕੀ ਜੀ ਹੋਏ ਨੇ, ਕਿਉਂਕਿ ਬੇਬੇ ਨਾਨਕ ਜੀ ਨੇ ਸਭ ਤੋਂ ਪਹਿਲਾਂ ਪਛਾਣ ਲਿਆ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ। ਸੋ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਹਨ, ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ 5 ਸਾਲ ਪਹਿਲਾਂ ਹੀ ਬੇਬੇ ਨਾਨਕੀ ਜੀ ਆ ਗਏ, ਕਿਉਂਕਿ ਉਹਨਾਂ ਨੇ ਪ੍ਰਚਾਰ ਕਰਨਾ ਸੀ, ਹਰ ਥਾਂ 'ਤੇ ਇਹ ਦੱਸਣਾ ਸੀ ਲੋਕਾਂ ਨੂੰ ਕਿ ਮੇਰੇ ਵੀਰ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਪਰਮੇਸ਼ਰ ਹਨ ਅਤੇ ਦੁਨੀਆ ਦੇ ਲੋਕੋ ਇਹ ਕਿਤੇ ਡੁੱਬ ਨਹੀਂ ਸਕਦੇ, ਇਹ ਤਾਂ ਸਗੋਂ ਸਾਨੂੰ ਤਾਰਨ ਵਾਸਤੇ ਆਏ ਨੇ ਸੰਸਾਰ 'ਚੋਂ। ਸੋ ਭਾਈ ਮਹਿਤਾ ਕਾਲੂ ਜੀ ਦੇ ਘਰੇ ਬੇਬੇ ਨਾਨਕ ਜੀ ਤੋਂ ਕੁਝ ਸਮੇਂ ਬਾਅਦ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਣਾ ਤਾਂ ਉਸ ਸਮੇਂ ਸਾਧ ਸੰਗਤ ਜੀ ਹੌਲੀ ਹੌਲੀ ਤਲਵੰਡੀ ਦਾ ਵਾਤਾਵਰਨ, ਤਲਵੰਡੀ ਦੀਆਂ ਹਵਾਵਾਂ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਣਾ। ਜਿਵੇਂ ਜਿਵੇਂ ਗੁਰੂ ਸਾਹਿਬ ਜੀ ਦੇ ਆਉਣ ਦਾ ਸਮਾਂ ਨੇੜੇ ਨੇੜੇ ਆਉਣਾ, ਉਵੇਂ ਉਵੇਂ ਬਦਲਾਵ ਆਉਣੇ ਸ਼ੁਰੂ ਹੋ ਜਾਣੇ। ਤਾਂ ਕਹਿੰਦੇ ਨੇ ਸਾਧ ਸੰਗਤ ਜੀ, ਤਲਵੰਡੀ ਦੇ ਵਿੱਚ ਹਵਾ ਹੀ ਕੁਝ ਇਹੋ ਜਿਹੀਆਂ ਚੱਲਣ ਲੱਗੀਆਂ ਸੀ ਕਿ ਲੋਕਾਂ ਦੇ ਦੁੱਖ ਕਲੇਸ਼ ਦੂਰ ਹੋਣ ਲੱਗ ਪਏ। ਕਵੀ ਜੀ ਇੱਥੇ ਲਿਖਦੇ ਨੇ ਕਿ ਉਹ ਪਰਮੇਸ਼ਰ ਨੇ ਵਿਚਾਰ ਕੀਤੀ ਹੈ ਹੁਣ ਅਸੀਂ ਮਹਿਤਾ ਕਾਲੂ ਜੀ ਦੇ ਘਰੇ ਪੁੱਤਰ ਬਣ ਕੇ ਜਾਵਾਂ। ਸੋ ਅਕਾਲ ਪੁਰਖ ਪਰਮੇਸ਼ਰ ਜੀ ਇਹ ਫੁਰਨਾ ਆਪ ਬਣਾਉਂਦੇ ਨੇ। ਸੋ ਕਹਿੰਦੇ ਉਹ ਸਮਾਂ ਆ ਗਿਆ ਜਦੋਂ ਧੰਨ ਧੰਨ ਸ੍ਰੀ ਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਧੰਨ ਮਾਤਾ ਤ੍ਰਿਪਤਾ ਜੀ ਦੀ ਕੁੱਖ ਦੇ ਵਿੱਚ ਆ ਗਏ ਨੇ ਅਤੇ ਉਸੇ ਦਿਨ ਤੋਂ ਤਲਵੰਡੀ ਦਾ ਘਰ ਦਾ ਸਾਰਾ ਮਾਹੌਲ ਬਦਲ ਗਿਆ। ਕਹਿੰਦੇ ਨੇ ਜਿਹੜਾ ਵੀ ਭਾਈ ਮਹਿਤਾ ਕਾਲੂ ਜੀ ਦੇ ਘਰੇ ਆਉਂਦਾ, ਉਸਦਾ ਮਨ ਇੱਕਦਮ ਸ਼ਾਂਤ ਚਿੱਤ ਹੋ ਜਾਂਦਾ ਸੀ। ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਲੱਗਦਾ ਕਿ ਜਦੋਂ ਵੀ ਅਸੀਂ ਪੈਦਾ ਮਹਿਤਾ ਕਾਲੂ ਜੀ ਦੇ ਘਰੇ ਆਉਂਦੇ ਹਾਂ ਤਾਂ ਅੰਦਰ ਪਿਆਰ ਦਾ ਉਛਾਲਾ ਕਿਉਂ ਵੱਜਦਾ ਹੈ, ਪਰ ਹਾਲੇ ਵੀ ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ ਸੀ। ਤਲਵੰਡੀ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਖੁਦ ਖੁਦਾ ਆਉਣ ਲੱਗੇ ਨੇ। ਕਹਿੰਦੇ ਜਿਸ ਦਿਨ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਾਤਾ ਤ੍ਰਿਪਤਾ ਜੀ ਦੀ ਕੁੱਖ ਵਿੱਚ ਆਣ, ਉਸ ਦਿਨ ਤੋਂ ਮਾਤਾ ਤ੍ਰਿਪਤਾ ਜੀ ਦੇ ਚਿਹਰੇ ਦਾ ਨੂਰ ਬਹੁਤ ਵੱਧ ਗਿਆ। ਇਹਦਾ ਕਾਰਨ ਸਾਧ ਸੰਗਤ ਜੀ ਇਹ, ਜਿਹਦੇ ਅੰਦਰ ਉਹ ਪਰਮੇਸ਼ਰ ਆ ਕੇ ਟਿਕ ਗਿਆ, ਉਹਦਾ ਨੂਰ ਕਿਉਂ ਨਹੀਂ ਵਧੇਗਾ, ਉਹਦਾ ਮਨ ਕਿਉਂ ਨਹੀਂ ਸ਼ਾਂਤ ਚਿੱਤ ਹੋਵੇਗਾ। ਕਵੀ ਭਾਈ ਸੰਤੋਖ ਸਿੰਘ ਜੀ ਇਹ ਲਿਖਦੇ ਨੇ, ਮਾਤਾ ਤ੍ਰਿਪਤਾ ਜੀ ਦਾ ਪ੍ਰਤਾਪ ਇੰਨਾ ਵੱਧ ਚੁੱਕਾ ਸੀ ਕਿ ਉਹ ਕਿਸੇ ਹਨੇਰੇ ਵਾਲੇ ਕਮਰੇ ਵਿੱਚ ਵੀ ਜਾ ਕੇ ਬੈਠ ਜਾਣ ਤਾਂ ਉੱਥੇ ਚਾਨਣ ਹੋ ਜਾਂਦਾ ਸੀ, ਕੋਈ ਦੀਵਾ ਜਗਾਉਣ ਦੀ ਲੋੜ ਨਹੀਂ ਸੀ ਪੈਂਦੀ। ਕਵੀ ਭਾਈ ਸੰਤੋਖ ਸਿੰਘ ਜੀ ਅੱਗੇ ਇਹ ਵੀ ਲਿਖਦੇ ਨੇ, ਸਿੱਖੋ ਇਹ 'ਤੇ ਸ਼ੰਕਾ ਨਾ ਕਰਿਓ, ਕਿਉਂਕਿ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਕਰੋੜਾਂ ਅਖੰਡ ਬ੍ਰਹਮੰਡਾਂ ਦੇ ਜਗਤ ਪਏ ਨੇ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਆਗਮਨ ਦੇ ਕਰਕੇ ਮਾਤਾ ਤ੍ਰਿਪਤਾ ਜੀ ਦੇ ਵਿੱਚ ਕਿਉਂ ਨਹੀਂ ਇੰਨਾ ਪ੍ਰਤਾਪ ਵਧੇਗਾ। ਸੋ ਮਾਤਾ ਤ੍ਰਿਪਤਾ ਜੀ ਇੱਥੇ ਜਿੱਥੇ ਵੀ ਬਹਿ ਜਾਂਦੇ ਉੱਥੇ ਚਾਨਣ ਹੋ ਜਾਂਦਾ ਸੀ, ਉੱਥੇ ਦੀਵਾ ਬੱਤੀ ਜਗਾਉਣ ਦੀ ਲੋੜ ਨਹੀਂ ਸੀ ਪੈਂਦੀ। ਕਵੀ ਜੀ ਲਿਖਦੇ ਨੇ, ਇਹ ਥਾਂ 'ਤੇ ਮਾਤਾ ਤ੍ਰਿਪਤਾ ਜੀ ਨਿਵਾਸ ਕਰਦੇ, ਉਹ ਥਾਂ ਦੀ ਸ਼ੋਭਾ ਕਿਉਂ ਨਹੀਂ ਵਧੇਗੀ। ਕਵੀ ਜੀ ਕਹਿੰਦੇ ਨੇ, ਜਿਸ ਦਿਨ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨਿਵਾਸ ਮਾਤਾ ਤ੍ਰਿਪਤਾ ਜੀ ਦੀ ਕੁੱਖ ਵਿੱਚ ਹੋਇਆ, ਉਸ ਦਿਨ ਤੋਂ ਤਲਵੰਡੀ ਦੇ ਵਿੱਚ ਲੋਕਾਂ ਨੇ ਆਪਸ ਵਿੱਚ ਲੜਨਾ ਬੰਦ ਕਰ ਦਿੱਤਾ ਸੀ। ਸਾਧ ਸੰਗਤ ਜੀ, ਉੱਥੇ ਦੇ ਲੋਕ ਹੁਣ ਆਪਸ ਵਿੱਚ ਬਹਿਸ ਬਸੀਆ ਨਹੀਂ ਕਰਦੇ, ਲੜਦੇ ਨਹੀਂ ਸਨ ਇੱਕ ਦੂਜੇ ਦੇ ਨਾਲ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਵਾਈਬ੍ਰੇਸ਼ਨ ਤਰੰਗਾਂ ਸਨ।
ਗੁਰੂ ਪਾਤਸ਼ਾਹ ਜੀ ਤਾਂ ਹਜੇ ਕੁੱਖ ਵਿੱਚ ਹੀ ਨੇ, ਪਰ ਗੁਰੂ ਪਾਤਸ਼ਾਹ ਜੀ ਦੀਆਂ ਤਰੰਗਾਂ ਹਰ ਪਾਸੇ ਫੈਲ ਚੁੱਕੀਆਂ ਸਨ। ਜਿੱਥੇ ਜਿੱਥੇ ਉਹ ਤਰੰਗਾਂ ਜਾਂਦੀਆਂ, ਉੱਥੇ ਉੱਥੇ ਲੋਕਾਂ ਦੇ ਮਨ ਸ਼ਾਂਤ ਹੋ ਜਾਂਦੇ। ਕਹਿੰਦੇ ਨੇ ਤਲਵੰਡੀ ਦੇ ਲੋਕਾਂ ਦੇ ਸੁਭਾਅ ਬਦਲ ਗਏ। ਲੋਕਾਂ ਨੇ ਝੂਠ ਬੋਲਣਾ ਛੱਡ ਦਿੱਤਾ ਅਤੇ ਸੱਚ ਬੋਲਣਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਇੱਕ ਦੂਜੇ ਨਾਲ ਲੜਾਈਆਂ ਝਗੜੇ ਕਰਨੀਆਂ ਬੰਦ ਕਰ ਦਿੱਤੀਆਂ। ਮਨ ਉਹਨਾਂ ਦਾ ਸ਼ਾਂਤ ਹੋ ਗਿਆ। ਕਲੇਸ਼ ਨਹੀਂ ਹੁਣ ਕਦੇ ਕਰਦੇ ਕਿਸੇ ਨਾਲ। ਉਹਨਾਂ ਦੇ ਜੀਵਨ ਬਦਲਦੇ ਜਾ ਰਹੇ ਹਨ, ਪਰ ਕਿਸੇ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਸਾਧ ਸੰਗਤ ਜੀ, ਕਦੀ ਵੇਖਿਆ ਜਦੋਂ ਸੰਗਤ ਵਿੱਚ ਬੈਠੇ ਹੁੰਦੇ ਕਿਸੇ ਭਗਤੀ ਵਾਲੀ ਰੂਹ ਦੇ ਆਉਣ ਕਰਕੇ ਸਾਰੀ ਸੰਗਤ ਦਾ ਮਨ ਇੱਕ ਟਿਕ ਜਾਂਦਾ ਹੈ। ਇਹਦਾ ਕਾਰਨ ਇਹ ਹੈ ਕਿ ਜਿਹੜਾ ਭਗਤੀ ਵਾਲਾ ਹੁੰਦਾ ਹੈ, ਉਹਦੀ ਭਗਤੀ ਕਰਨ ਆਸ-ਪਾਸ ਦੇ ਜਿੰਨੇ ਵੀ ਲੋਕ ਨੇ, ਉਹ ਸਾਰੇ ਟਿਕ ਜਾਂਦੇ ਨੇ। ਸੋ ਕੋਈ ਗੁਰਸਿੱਖ ਭਗਤੀ ਵਾਲਾ ਹੋਵੇ, ਉਹ ਟੁੱਟਿਆਂ ਨੂੰ ਜੋੜ ਸਕਦਾ ਹੈ। ਉਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਪਰਮੇਸ਼ਰ ਹਨ। ਉਹਨਾਂ ਦੇ ਆਉਣ 'ਤੇ ਇਹੋ ਜਿਹੇ ਕੌਤਕ ਕਿਉਂ ਨਾ ਹੁੰਦੇ।